ਬਾਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਚਾਲ ਹੈ ਵੀਰੇ? ਉਮੀਦ ਕਰਦਾ ਵੀ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਵੀਰੇ, ਆਪਣੀ ਤੁਹਾਨੂੰ ਦੱਸਿਆ ਸੀਗਾ ਮੋਟਰ ਨੂੰ ਬਹੁਤ ਖਰਾਬ ਕੀਤਾ, ਹੁਣ ਮੋਟਰ ਬਦਲ ਕੇ ਚੱਲੇ ਆ। ਆਪਣੀ ਉਹ ਪਈ ਆ, ਆਹ ਜਿਹੜੀ ਮਿੱਟੀ ਜਿਹੀ ਲੱਗੀ ਹੋਈ, ਜਿਹੜੀ ਤਾਰ ਜਿਹੀ ਆ ਚਿੱਟੀ ਜਿਹੀ ਕੇਬਲ ਦੀ ਨਹੀਂ ਨਾ, ਇਹ ਮੋਟਰ ਆਪਣੀ ਆ। ਤੇ ਹੁਣ ਆਹ ਲੈ ਕੇ ਚੱਲੇ ਆ ਪੰਪ ਤੇ ਮੋਟਰ, ਇਹ ਹੁਣ ਪਾ ਕੇ ਦੇਖਦੇ ਆ ਜਾ ਕੇ। ਇਹਨਾਂ ਕੋਲ ਮੋਟਰਾਂ ਹੀ ਮੋਟਰਾਂ, ਬਹੁਤ ਸਮਾਨ ਪਿਆ ਇਹਨਾਂ ਕੋਲ ਵੀ, ਜਿਹੜੀ ਮਰਜ਼ੀ ਚੀਜ਼ ਲਓ, ਸਾਰਾ ਕੁਛ ਮਿਲੂਗਾ ਵਿੱਚ। ਬੰਦਾ ਕੋਈ ਨਹੀਂ ਖਾਲੀ ਮੁੜ ਕੇ ਜਾਂਦਾ।
ਹੋਰ ਕਿਸੇ ਦੀ ਹੋਵੇ ਪਰ ਹੈਗੀ ਤਾਂ ਸਾਡੇ ਕੋਲ ਨਹੀਂ ਹੈਗੀ। ਕਿੰਨੇ ਪੈਸੇ ਦੀ ਇਹ?
ਤੇ ਇਹ ਪੈ ਹੈਗਾ ਸਾਡਾ ਮਹਿਤਪੁਰ
22 ਦੇ ਦਿੰਦੇ ਭਾਈ।
ਕਾਮਰੇਟਾਂ ਦੀ ਦੁਕਾਨ ਆ,
ਨਹੀਂ, 22 ਬਿਲਕੁਲ 22 ਦੇ ਹੈਗੇ ਆ।
ਕਾਮਰੇਟਾਂ ਦੀ ਦੁਕਾਨ ਵੱਜਦੀ ਹੈ, ਕਾਮਰੇਟ ਹੀ ਕਹਿੰਦੇ ਇਹਨਾਂ ਨੂੰ। ਜਿਹੜੀ ਮਰਜ਼ੀ ਚੀਜ਼ ਲੈ ਲਓ, ਪੁਰਾਣੀ ਤੋਂ ਪੁਰਾਣੀ, ਨਵੀਂ ਤੋਂ ਨਵੀਂ।
ਹੋਰ ਆ ਮੋਟਰ।
ਪੁਰਾਣੀ ਵੀ ਰੱਖ ਕੇ ਨਾ, ਜੇ ਆਪਾਂ ਪੁਰਾਣੀ ਮੋਟਰ ਦੇ ਕੇ ਜਾਣੀ, ਪੁਰਾਣੀ ਵੀ ਲਿਜਾ ਸਕਦੇ ਹਾਂ, ਨਵੀਂ ਲਿਜਾਣੀ, ਨਵੀਂ ਵੀ ਲਿਜਾ ਸਕਦੇ ਹਾਂ। ਸਾਰੀਆਂ ਇਹਨਾਂ ਚੀਜ਼ਾਂ ਕੋਲ ਹੈਗਾ।
22 ਦਾ ਚਲੋ 23 ਦੇ ਦੇਣੇ ਆ। 23,000 ਦੇ ਦੇਣੇ ਆ, 23,000 ਦੇ
ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਹੜੇ ਵੀ ਮੇਰੇ ਭਰਾ ਨੂੰ ਲੋੜ ਆ ਕਿਸੇ ਵੀ ਚੀਜ਼ ਦੀ, ਮੋਟਰਾਂ ਦੀ, ਪਾਈਪਾਂ ਦੀ, ਉਹ ਇੱਥੋਂ ਲਿਜਾ ਸਕਦਾ।
ਤਿੰਨ ਚਾਰ ਮੋਟਰਾਂ
ਮਹਿਤਪੁਰ ਸ਼ਹਿਰ, ਇਹ ਕਾਮਰੇਟ ਵੱਜਦੇ ਆ। ਜਿਹਨੂੰ ਮਰਜ਼ੀ ਇੱਥੇ ਆ ਕੇ ਪੁੱਛ ਲਓ ਵੀ ਕਾਮਰੇਟ ਦੀ ਦੁਕਾਨ 'ਤੇ ਆ, ਸਾਰੀਆਂ ਚੀਜ਼ਾਂ ਮਿਲਣਗੀਆਂ। ਚਲੋ ਠੀਕ ਆ ਵੀਰੇ, ਜਿਹਨੇ ਮੇਰੇ ਭਰਾ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਆਹ ਦੇਖੋ, ਬਹੁਤ ਜੁਗਾੜ ਪਿਆ ਵਾ।